Punjab Dastavez ਦੇ ਦਰਸ਼ਕਾਂ ਲਈ ਮੈਂ ਰਜਿੰਦਰ ਸਿੰਘ ਤੱਗੜ ਅੱਜ ਖਬਰ ਲੈ ਕੇ ਆਇਆ ਸਿਹਤ ਮੰਤਰੀ ਡਾਕਟਰ ਬਲਬੀਰ ਸਿੰਘ ਦੇ ਉੱਤੇ ਲਾਏ ਇੱਕ ਔਰਤ ਵੱਲੋਂ ਗੰਭੀਰ ਦੋਸ਼ਾਂ ਬਾਰੇ। ਇਸ ਖਬਰ ਤੇ ਕੰਮ ਕਰਦੇ ਹੋਏ ਅਸੀਂ ਗੱਲਬਾਤ ਕੀਤੀ ਸ਼ਿਕਾਇਤਕਰਤਾ ਸ਼ਵੇਤਾ ਜਿੰਦਲ, ਅਸੀਂ ਗੱਲਬਾਤ ਕੀਤੀ ਕੁਝ ਪਟਿਆਲੇ ਦੇ ਆਜ਼ਾਦ ਪੱਤਰਕਾਰਾਂ ਨਾਲ ਤੇ ਅਸੀਂ ਗੱਲਬਾਤ ਕੀਤੀ ਕੁਝ ਉਹਨਾਂ ਪੱਤਰਕਾਰਾਂ ਨਾਲ ਜਿਨ੍ਹਾਂ ਨੇ ਮੈਡਮ ਸ਼ਵੇਤਾ ਜਿੰਦਲ ਨਾਲ ਇੰਟਰਵਿਊ ਕੀਤੀ ਤੇ ਅਸੀਂ ਗੱਲਬਾਤ ਕੀਤੀ ਅਸੀਂ ਇੱਕ ਮੋਬਾਈਲ ਰਿਪੇਅਰ ਕਰਨ ਵਾਲੇ ਦੁਕਾਨਦਾਰ ਗੁਰਪ੍ਰੀਤ ਸਿੰਘ ਨਾਲ। ਜੋ ਅਸੀਂ ਨਿਚੋੜ ਇਸ ਖਬਰ ਦਾ ਕੱਢਿਆ ਉਹ ਤੁਹਾਡੇ ਨਾਲ ਸਾਂਝਾ ਕਰਦੇ ਹਾਂ। ਇੱਕ ਅਦਾਲਤ ਵੱਲੋਂ ਨੋਟਿਸ ਜਾਰੀ ਕੀਤਾ ਗਿਆ ਹੈ ਡਾਕਟਰ ਬਲਬੀਰ ਸਿੰਘ ਅਤੇ ਕੁਝ ਹੋਰ ਵਿਅਕਤੀਆਂ ਨੂੰ ਕਿ ਤੁਸੀਂ ਆਪਣਾ ਪੱਖ ਪੇਸ਼ ਕਰ ਸਕਦੇ ਹੋ, ਭਾਵੇਂ ਖੁਦ ਹਾਜ਼ਰ ਹੋ ਕੇ ਜਾਂ ਆਪਣਾ ਵਕੀਲ ਭੇਜ ਕੇ। ਪਰ ਜੱਜ ਸਾਹਿਬ ਨੇ ਇਹ ਕਲੀਅਰ ਕੀਤਾ ਕਿ ਇਹ ਸੰਮਨ ਨਹੀਂ ਹੈਗਾ, ਨੋਟਿਸ ਹੈ। ਪਰ ਇੱਥੇ ਇਹ ਸਪਸ਼ਟ ਕਰ ਦਈਏ ਕਿ ਨੋਟਿਸ ਅਤੇ ਸੰਮਨ ਦੇ ਵਿੱਚ ਫਰਕ ਅਦਾਲਤ ਨੇ ਦੱਸਿਆ। ਜੇ ਸੰਮਨ ਜਾਰੀ ਹੋ ਜਾਂਦਾ ਹੈ ਤਾਂ ਫਿਰ ਉਹ ਦੋਸ਼ੀ ਵਜੋਂ ਅੱਗੇ ਅਦਾਲਤ ਦੇ ਪੇਸ਼ ਹੋਣਗੇ, ਪਰ ਹਜੇ ਉਹ ਡਾਕਟਰ ਬਲਬੀਰ ਸਿੰਘ ਦੋਸ਼ੀ ਕਾਨੂੰਨੀ ਤੌਰ ਤੇ ਅਦਾਲਤ ਵੱਲੋਂ ਨਹੀਂ ਮੰਨੇ ਗਏ। ਹੁਣ ਆਉਂਦੇ ਆਪਾਂ ਇਸ ਸਾਰੇ ਵਿਵਾਦ ਦੀ ਜੜ ਤੇ। ਇਹ ਮਾਮਲਾ ਸ਼ੁਰੂ ਹੋਇਆ ਸ਼ਵੇਤਾ ਜਿੰਦਲ ਦੇ ਖਰਾਬ ਹੋਏ ਟੈਲੀਫੋਨ ਤੋਂ। ਟੈਲੀਫੋਨ ਉਹਨਾਂ ਨੇ ਠੀਕ ਕਰਨ ਲਈ ਇੱਕ ਦੁਕਾਨਦਾਰ ਗੁਰਪ੍ਰੀਤ ਸਿੰਘ ਨੂੰ ਦਿੱਤਾ, ਜਿਸ ਨੂੰ ਉਹ ਪਿਛਲੇ ਛੇ ਸੱਤ ਸਾਲ ਤੋਂ ਜਾਣਦੇ ਸੀ। ਆਪਣੇ ਟੈਲੀਫੋਨ ਰੀਚਾਰਜ ਕਰਾਉਣੇ, ਰਿਪੇਅਰ ਕਰਾਉਣੀ ਜਾਂ ਪਾਵਰ ਬੈਂਕ ਵਗੈਰਾ ਖਰੀਦਣਾ ਉਹ ਗੁਰਪ੍ਰੀਤ ਤੋਂ ਹੀ ਕਰਾਉਂਦੇ ਸੀ। ਤੇ ਗੁਰਪ੍ਰੀਤ ਨੇ ਇਹ ਫੋਨ ਜੋ ਕਿ ਐਮ ਆਈ ਮਾਡਲ ਦਾ ਸੀ, ਮੈਡਮ ਸ਼ਵੇਤਾ ਖੁਦ ਮੰਨੇ ਕਿ ਮਹਿੰਗਾ ਨਹੀਂ, ਬਾਈ ਹਜ਼ਾਰ ਰੁਪਏ ਦਾ ਫੋਨ, ਤੇ ਉਸ ਨੂੰ ਜਦੋਂ ਰਿਪੇਅਰ ਕਰਨ ਲਈ ਦਿੱਤਾ ਗਿਆ ਉਹਦੇ ਵਿੱਚ ਐਂਡਰੋਇਡ ਦੀ ਕਈ ਅਪਡੇਟਸ ਆ ਚੁੱਕੀਆਂ ਸੀ, ਤਾਂ ਉਹ ਦੁਕਾਨਦਾਰ ਨੇ ਅਪਡੇਟ ਵੀ ਕੀਤੀਆਂ ਤੇ ਉਹਦੀ ਜਿਹੜੀ ਡਿਸਪਲੇ ਸੀ, ਸਕਰੀਨ, ਉਹ ਖਰਾਬ ਸੀ। ਕਦੇ ਟੱਚ ਚੱਲ ਪੈਂਦਾ ਸੀ, ਕਦੇ ਟੱਚ ਨਾਲ ਉਹ ਨਹੀਂ ਸੀ ਚੱਲਦੀ।
ਸੋ ਮੈਡਮ ਨੇ ਇਸ ਵਿਵਾਦ ਨੂੰ police ਸਟੇਸ਼ਨ ਤੱਕ ਪਹੁੰਚਾਤਾ। ਕਹਿੰਦੇ ਜੀ ਮੇਰਾ ਫੋਨ ਖਰਾਬ ਕਰਤਾ ਤੇ ਕਈ ਵਾਰੀ ਇੱਕ ਮਹੀਨਾ ਪੂਰਾ ਇਸ ਦੁਕਾਨਦਾਰ ਨੂੰ ਥਾਣੇ ਬੁਲਾਉਂਦਾ ਬੁਲਾਇਆ ਜਾਂਦਾ ਰਿਹਾ ਔਰ ਦੁਕਾਨਦਾਰ ਨੇ ਪੇਸ਼ਕਸ਼ ਕੀਤੀ ਕਿ ਜੀ ਮੈਡਮ, ਤੁਹਾਡਾ ਫੋਨ ਮੈਂ ਐਮ ਆਈ ਕੰਪਨੀ ਦੇ ਸੈਂਟਰ ਤੇ ਲਿਜਾ ਕੇ ਵਿਖਾ ਦਿੰਦਾ, ਜਿਹੜਾ ਕੋਈ ਖਰਚਾ ਹੋਊਗਾ ਮੈਂ ਖੁਦ ਭਰ ਦੂੰਗਾ। ਤਾਂ ਮੈਡਮ ਨਹੀਂ ਮੰਨੇ। ਮੈਡਮ ਨੇ ਜਿਹੜੇ ਲੋਕ ਪੰਚਾਇਤ ਦੇ ਗਏ ਸੀ ਉਹਨਾਂ ਦੀ ਵੀ ਨਹੀਂ ਸੁਣੀ ਤੇ ਜੋ ਗੁਰਪ੍ਰੀਤ ਸਿੰਘ ਨੇ ਆਪਣੀ ਦਰਖਾਸਤ 'ਚ ਲਿਖਿਆ, ਜਿਹੜੀ ਉਹਨਾਂ ਨੇ ਡਾਕਟਰ ਬਲਬੀਰ ਸਿੰਘ ਨੂੰ ਭੇਜੀ, ਉਹਦੇ ਵਿੱਚ ਉਹਨੇ ਲਿਖਿਆ ਕਿ ਮੈਂ ਇਸ ਫੋਨ ਨੂੰ ਬਿਲਕੁਲ ਕੋਈ ਹੋਰ ਛੇੜਛਾੜ ਨਹੀਂ ਕੀਤੀ, ਮੈਂ ਜੋ ਕੁਝ ਫੋਨ ਨੂੰ ਕੀਤਾ ਸ਼ਵੇਤਾ ਜਿੰਦਲ ਦੇ ਦੁਕਾਨ ਤੇ ਖੜੇ ਹੁੰਦੇ ਹੋਏ ਹੀ ਕੀਤਾ ਤੇ ਫਿਰ ਮੈਂ ਇਸ ਫੋਨ ਨੂੰ ਆਪਣੇ ਕਿਸੇ ਲੈਪਟਾਪ ਜਾਂ ਹੋਰ ਯੰਤਰ ਨਾਲ ਜੋੜਿਆ ਹੀ ਨਹੀਂ ਤੇ ਮੇਰੇ ਤੇ ਜਿਹੜਾ ਇਲਜ਼ਾਮ ਲਾਇਆ ਜਾ ਰਿਹਾ ਹੈ ਕਿ ਮੈਂ ਕੋਈ ਇਹੋ ਜਿਹਾ ਸੌਫਟਵੇਅਰ ਇਹਦੇ ਵਿੱਚ ਇੰਸਟਾਲ ਕਰਤਾ ਕਿ ਜਸੂਸੀ ਕੀਤੀ ਜਾ ਸਕੇ ਸ਼ਵੇਤਾ ਜਿੰਦਲ ਦੀ, ਉਹ ਬਿਲਕੁਲ ਗਲਤ, ਨਿਰਆਧਾਰ ਹੈ। ਹੁਣ ਜਦੋਂ ਅਸੀਂ ਸ਼ਵੇਤਾ ਜਿੰਦਲ ਨਾਲ ਗੱਲਬਾਤ ਕੀਤੀ, ਉਹ ਕਹਿੰਦੇ ਜੀ ਮੈਨੂੰ ਤਾਂ ਪਤਾ ਨਹੀਂ ਕਿਸ ਤਰ੍ਹਾਂ ਦਾ ਇਹ ਕੋਈ ਸੌਫਟਵੇਅਰ ਹੁੰਦਾ, ਪਰ ਜ਼ਰੂਰ ਇੰਸਟਾਲ ਕੀਤਾ ਤਾਂ ਕਿ ਮੇਰੀਆਂ ਮੂਵਮੈਂਟਸ ਨੂੰ ਵਾਚ ਕੀਤਾ ਜਾ ਸਕੇ। ਖੈਰ, ਇਹ ਹੁਣ ਅੱਗੇ ਚੱਲ ਕੇ ਕੀ ਸਬੂਤ ਦਿੰਦੇ ਆ ਇਹੋ ਜਿਹੇ ਸੌਫਟਵੇਅਰ ਦਾ, ਉਹ ਫੇਰ ਪਤਾ ਲੱਗੂਗਾ। ਤੇ police ਨੇ, ਸ਼ਵੇਤਾ ਜਿੰਦਲ ਨੇ ਕਿਹਾ ਜਦੋਂ ਕੋਈ ਕਾਰਵਾਈ ਨਹੀਂ ਕੀਤੀ, ਮੈਂ ਸਾਰੀ ਕਹਿੰਦੇ ਜੀ ਪਾਰਟੀ ਦੇ ਅਧਿਕਾਰੀਆਂ ਨੂੰ, ਅਹੁਦੇਦਾਰਾਂ ਨੂੰ ਸੂਚਿਤ ਕੀਤਾ, ਗਾਇਤਰੀ ਬਿਸ਼ਨੋਈ ਜਿਹੜੇ ਸਟੇਟ ਅਬਜ਼ਰਵਰ ਹੈ ਆਮ ਆਦਮੀ ਪਾਰਟੀ ਦੇ, ਉਹਨਾਂ ਨੂੰ ਸੂਚਿਤ ਕੀਤਾ ਤੇ ਕਾਰਵਾਈ ਹੋਈ ਨਹੀਂ।
ਉੱਥੋਂ ਐਮਸੀ ਦੀ ਕੈਂਡੀਡੇਟ ਸੀ। ਉੱਥੇ ਸਾਡਾ ਜਿਹੜਾ ਦੂਜਾ ਕੈਂਡੀਡੇਟ ਸੀ, ਉਹ ਦੋ ਹਜ਼ਾਰ ਬਾਰਾਂ ਚ ਆਇਆ ਸੀ, ਇਹ ਬਾਈ ਚ ਆਈ ਸੀ। ਪਾਰਟੀ ਨੇ ਉਹਨੂੰ ਟਿਕਟ ਦਿੱਤੀ, ਉਹ ਜਿੱਤ ਵੀ ਗਿਆ, ਇਹਨੇ ਅਪੋਜ਼ ਵੀ ਕੀਤਾ, ਵੋਟ ਨਹੀਂ ਕੀਤਾ ਇਹਨੇ, ਉਹਦਾ ਵਿਰੋਧ ਵੀ ਕੀਤਾ, ਸਾਰਾ ਕੁਝ ਕੀਤਾ।
ਜੀ ਜੀ
ਉਸ ਤੋਂ ਬਾਅਦ ਵੀ ਪਾਰਟੀ ਨੇ ਇਹਨੂੰ ਵਿਮਨ ਵਿੰਗ ਦੀ ਪ੍ਰੈਜ਼ੀਡੈਂਟ ਲਾਤਾ।
ਜੀ ਜੀ
ਤੇ ਇਹ ਜਦੋਂ ਇਹਨੇ ਐਮਸੀ ਦੀ ਟਿਕਟ ਲਾਈ ਹੋਈ ਹੈ, ਉਸ ਤੋਂ ਬਾਅਦ ਇਹ ਦਫ਼ਤਰ ਵੀ ਨਹੀਂ ਆਈ। She has not met me for the last more than a year now.
ਜੀ
ਔਰ ਕੋਈ ਫੋਨ ਤੇ ਵੀ ਮੈਨੂੰ ਹੋ ਸਕਦਾ ਕਿਤੇ ਕੋਈ ਨੇ ਕਾਲ ਕੀਤਾ ਹੋਵੇ, I don't remember having called her.
ਜੀ
ਤੇ ਕੋਈ ਅਹ, ਕਦੇ ਕੋਈ ਮਤਲਬ she is like my daughter and it's a totally false and fabricated story ਮਤਲਬ।
ਹਾਂ, ਮੈਂ ਦੇਖ ਰਿਹਾ ਜੀ ਆ ਜਿੰਨੀਆਂ ਧਾਰਾਵਾਂ ਜੀਆਂ ਸੋਲਾਂ ਦੇ ਕਰੀਬ ਲਾ ਕੇ ਅਦਾਲਤ 'ਚ ਦਿੱਤੀਆਂ ਤੇ ਇਸ ਤੋਂ ਪਹਿਲਾਂ ਇਸ
ਨਹੀਂ, ਉਹ ਧਾਰਾਵਾਂ ਧਰੂਵਾਂ ਤਾਂ ਅਜੇ ਦੇਖੋ, ਅਜੇ ਤਾਂ ਇਹਦੀ ਕੰਪਲੇਂਟ ਹੈ ਜੀ ਇਹ।
ਹਾਂਜੀ ਹਾਂਜੀ ਕੰਪਲੇਂਟ ਹੈ, ਹਾਂਜੀ
ਮਤਲਬ ਇਹ ਜੋ ਬੀਐਨਐਸ ਹੈ, ਉਹਦੇ ਚ ਅਲਾਉਡ ਹੈ। ਪਹਿਲਾਂ ਇਨਕੁਆਰੀ ਹੁੰਦੀ ਸੀ, ਹੁਣ ਇਨਕੁਆਰੀ ਨਹੀਂ ਹੁੰਦੀ, ਸਿੱਧਾ ਬੀਐਨਐਸ ਦੇ ਵਿੱਚ ਜਿਹੜਾ ਹੈਗਾ ਉਹਦੇ ਤੇ ਲਾਅ ਚੇਂਜ ਹੋ ਗਿਆ।
ਜੀ ਜੀ
ਉਹਨਾਂ ਨੇ ਨੋਟਿਸ ਕੀਤਾ, ਕੋਈ ਸਮਨ ਨਹੀਂ ਹੈ, ਕੁਛ ਨਹੀਂ ਹੈ ਉਹਦੇ ਚ।
ਯੈਸ
ਬਾਕੀ ਇੱਕ ਲੀਗਲ ਲੀਗਲ ਤਰੀਕੇ ਨਾਲ ਉਹਦਾ ਸਾਰਾ ਦੇਵਾਂਗੇ ਜੀ, ਜਵਾਬ ਕਰਾਂਗੇ ਬਾਈ ਜਿਹੜੀ ਲੀਗਲ ਟੀਮ ਆ।
ਹਾਂ, wasn't she required to file this complaint before the police ਸਭ ਤੋਂ ਪਹਿਲਾਂ?
ਚਲੋ ਇਹ ਤਾਂ ਦੇਖੋ, ਉਹ ਤਾਂ ਜੇ ਉਹ ਜੇ ਉਹਦੇ ਕੋਲ ਕੁਛ ਸੱਚਾਈ ਹੁੰਦੀ ਜਾਂ ਕੋਈ ਕੋਈ ਗੱਲ ਹੁੰਦੀ ਤਾਂ ਕਰਦੀ ਨਾ ਜੀ ਉਹ। ਮਤਲਬ ਚਲੋ ਇਹ ਤਾਂ ਹੁਣ ਦੇਖੋ, ਉਹ ਤਾਂ ਜੋ ਉਹਨੇ ਕੀ ਕਰਨਾ ਸੀ, ਉਹਨੇ ਤਾਂ ਜੋ ਕਰਨਾ ਸੀ ਕਰ ਲਿਆ ਜੀ ਉਹ।
ਹੂੰ
ਅਸੀਂ ਬਾਕੀ ਨਾਓ ਦਾ it's legal matter and ਉਹਦਾ ਲੀਗਲੀ ਜਵਾਬ ਦੇਵਾਂਗੇ ਜੀ ਸਾਰਾ ਕੁਛ।
ਹਾਂ, ਨਹੀਂ ਤੇ ਹਾਂ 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 ਮੈਂ ਉਹਨਾਂ ਨਾਲ ਵੀ ਗੱਲ ਕੀਤੀ ਹੈ, ਜਿਹੜਾ ਮੋਬਾਈਲ ਰਿਪੇਅਰ ਸ਼ਾਪ ਵਾਲਾ ਗੁਰਪ੍ਰੀਤ ਹੈ, ਉਹ ਕਹਿੰਦਾ ਜੀ ਇਹ ਛੇ ਸਾਲ ਤੋਂ ਮੇਰੇ ਕੋਲ ਆਉਂਦੇ ਨੇ ਦੋਵੇਂ ਮੀਆਂ ਬੀਬੀ, ਰਿਪੇਅਰ ਮੇਰੇ ਤੋਂ ਕਰਾਉਂਦੇ ਆ।
ਹਾਂ, ਉਹ ਹੀ is not, ਉਹ ਕੋਈ ਪਾਰਟੀ ਦਾ ਆਫਿਸ ਬੀਅਰਰ ਨਹੀਂ ਹੈ, ਤਾਂ ਇਹਨੂੰ ਤਾਂ ਵਿਮਨ ਵਿੰਗ ਦਾ ਪਾਰਟੀ ਦਾ ਚੀਫ ਲਾਇਆ ਸੀ ਪਾਰਟੀ ਨੇ। ਉਹ ਕੋਈ ਪਾਰਟੀ ਦਾ ਆਫਿਸ ਬੀਅਰਰ ਨਹੀਂ ਹੈ ਉਹ।
ਜੀ ਜੀ ਹਾਂਜੀ ਹਾਂਜੀ ਜੀ
I don't even know him. ਮੈਂ ਇਹਨੂੰ ਕਿਤੇ ਇਲੈਕਸ਼ਨ 'ਚ ਕੋਈ ਆਇਆ ਹੋਵੇ ਤਾਂ ਮੈਂ ਕਹਿ ਨਹੀਂ ਸਕਦਾ, otherwise I have not met him.
ਹਾਂ ਹਾਂ
ਮੇਰੀ ਯਾਦਾਸ਼ਤ ਨਹੀਂ ਹੈ। ਇਹਦਾ ਇਹਨਾਂ ਦਾ ਆਪਣਾ ਕੋਈ ਉਹਦੇ ਨਾਲ ਤਾਲੁਕਾਤ ਸੀਗਾ, ਮੇਰਾ ਉਹਦੇ ਨਾਲ ਕੀ ਲੈਣਾ ਦੇਣਾ? ਨਾ ਮੈਂ ਕਿਸੇ ਨੂੰ ਕਾਲ ਕੀਤੀ ਆ, ਨਾ ਉਹਨੂੰ ਕਾਲ ਕੀਤੀ ਆ। ਮਤਲਬ ਹਾਂ ਠੀਕ ਹੈ। ਉਹ ਜਦੋਂ ਇਹ ਗੱਲਬਾਤ ਇਹਨੇ ਕੰਪਲੇਂਟ ਕੀਤੀ ਤਾਂ ਮੇਰੇ ਬੇਟੇ ਨੇ ਉਹਨੂੰ ਪੁੱਛਿਆ ਵੀ ਤੂੰ ਵੀ ਦੱਸ, ਅਗਲੇ ਦਾ ਪੱਖ ਤਾਂ ਪੁੱਛਣਾ ਚਾਹੀਦਾ। ਦੈਟਸ ਮੇਰੇ ਆਫਿਸ ਦਾ ਅਸੂਲ ਹੈ ਵੀ ਜਿਹੜਾ ਚਾਹੇ ਜਿਹੜਾ ਆਪਣਾ ਕੋਈ ਪਾਰਟੀ ਦਾ ਜਿੰਨਾ ਮਰਜ਼ੀ ਸਕਾ ਸੋਦਰਾ ਹੋਵੇ, ਪਰ ਦੂਜੇ ਬੰਦੇ ਨਾਲ ਕਿਸੇ ਦਾ ਢਿੱਡ ਨਹੀਂ ਪਾੜਨਾ।
ਜੀ ਜੀ ਜੀ
ਅਗਲੇ ਦੀ ਗੱਲ ਵੀ ਪੁੱਛਣੀ ਹੈ ਵੀ ਤੂੰ ਦੱਸ ਵੀ ਕੀ ਗੱਲ ਹੈ, ਸੱਚਾਈ ਹੈ।
ਜੀ
ਔਰ ਉਹ ਬਾਕੀ ਸਾਰਾ it's a matter of record. Police ਵਿੱਚ ਕੁਝ ਹੋਰ ਕਹਿ ਰਹੀ ਹੈ, ਇੱਥੇ ਕੁਝ ਹੋਰ ਕਹਿ ਰਹੀ ਹੈ, ਕਿਤੇ ਕੁਝ ਹੋਰ ਕਹਿ ਰਹੀ ਹੈ।
ਹੂੰ
ਇਹਦੀ ਮਤਲਬ ਇਹਦੀਆਂ ਸਾਰੀਆਂ ਸਟੇਟਮੈਂਟਸ ਹੀ ਮਤਲਬ ਅਲੱਗ-ਅਲੱਗ ਹੈਗੀਆਂ ਇਹਦੀਆਂ। ਜੋ police ਨੂੰ ਲਿਖ ਕੇ ਦਿੱਤਾ ਨੇ ਕੁਝ ਹੋਰ ਆ, ਉਹ ਜੋ ਹੁਣ ਕਹਿ ਰਹੀ ਹੈ ਮੀਡੀਆ 'ਚ ਕੁਝ ਹੋਰ ਆ ਉਹ।
ਜੀ ਜੀ ਮੈਂ ਡਾਕਟਰ ਸਾਹਿਬ ਤੁਹਾਡੇ ਬਾਰੇ ਵੀ, ਤੁਹਾਨੂੰ ਮੈਂ ਪੁਰਾਣਾ ਜਾਣਦਾ ਵੀ ਹਾਂ, when you were president of the Aam Aadmi Party, ਤੇ ਮੈਂ ਤੁਹਾਡੇ ਬਾਰੇ ਹੁਣ ਵੀ ਕ੍ਰਾਸ ਚੈੱਕ ਕੀਤਾ ਹੈ ਪਟਿਆਲੇ ਦੇ ਜਰਨਲਿਸਟ ਨਾਲ, and they have all vouched for your character.
ਹਾਂਜੀ ਹਾਂਜੀ।
ਤੁਹਾਡੇ ਤਾਂ ਜਿਹੜਾ ਮੋਰਲ ਕਰੈਕਟਰ ਹੈ, ਉਹ ਤੇ ਕੋਈ ਦਾਗ ਹੈ ਨਹੀਂਗਾ, ਇਹ ਤੁਹਾਡੇ ਉਹਦੇ ਪਟਿਆਲੇ ਦੇ ਪੱਤਰਕਾਰ ਕਹਿ ਰਹੇ ਆ।
ਦੇਖੋ ਮੈਨੂੰ ਮੇਰੀ ਮੇਰੀ ਜਿਹੜੀ ਮੇਰੀ ਮੇਰੀ ਜਿਹੜੀ Thank you, thank you, I am so grateful, ਕਿਉਂਕਿ ਮੇਰੀ ਚਾਲੀ ਸਾਲ ਦੀ ਪਬਲਿਕ ਲਾਈਫ ਹੈ, it's open book.
ਹਾਂ ਹਾਂਜੀ, ਪਰ ਇਹ ਬੜੀ ਜੀ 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 ਬਾਕੀ ਜਿਹੜਾ ਡਿਪਾਰਟਮੈਂਟਲ ਕੰਮ ਹੈ ਉਹ 'ਚ ਠੀਕ ਹੈ, ਤੁਹਾਡੇ ਵੱਲੋਂ ਕੋਈ ਮੈਲ ਐਡਮਿਨਿਸਟ੍ਰੇਸ਼ਨ ਹੁੰਦੀ ਹੋਵੇ, ਤੁਸੀਂ ਫੇਵਰਟਿਜ਼ਮ ਕਰਦੇ ਹੋ, that is a separate issue, ਹੈ ਨਾ?
ਇਹ ਖੁੱਲੀ ਕਿਤਾਬ ਹੈ ਜਿੰਨੀ ਵੀ ਪੜ੍ਹੀ। ਨਹੀਂ ਨਹੀਂ ਨਹੀਂ, ਕੁਛ ਨਹੀਂ ਜੀ। I am very free and fair and ਕਿਸੇ ਨਾਲ ਕੋਈ ਧੱਕਾ ਨਹੀਂ ਕਰਨਾ।
ਜੀ ਜੀ
ਆਪਣੇ ਪਾਰਟੀ ਦੇ ਬੰਦਿਆਂ ਨੂੰ ਵੀ ਕਿਸੇ ਨੂੰ ਸਭ ਨੂੰ ਕਹਿ ਰੱਖਿਆ ਔਰ police ਵਾਲਿਆਂ ਨੂੰ ਵੀ ਹੈਗਾ ਵੀ ਜਿਹੜਾ ਬੰਦਾ ਵੀ ਸਹੀ ਹੈ ਉਹਦਾ ਕੰਮ ਕਰਨਾ ਤੁਸੀਂ ਮੈਰਿਟ ਤੇ ਕਰਨਾ।
ਜੀ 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 Thank you for your version, doctor Sahib, thank you. ਤੁਸੀਂ ਹੁਣੇ ਡਾਕਟਰ ਬਲਬੀਰ ਸਿੰਘ ਸਿਹਤ ਮੰਤਰੀ ਦੇ ਬਿਆਨ ਨੂੰ ਸੁਣਿਆ ਔਰ ਉਹਨਾਂ ਨੇ ਦਾਅਵੇ ਨਾਲ ਕਿਹਾ ਕਿ ਇਹ ਸ਼ਿਕਾਇਤ ਬਿਲਕੁਲ ਝੂਠੀ ਹੈ, ਸੋਲਾਂ ਧਾਰਾਵਾਂ ਲਾਈਆਂ, ਇਹ ਇੱਕ ਨੋਟਿਸ ਹੈ, ਕਿਉਂਕਿ ਜਿਹੜਾ ਬੀ ਐਨ ਐਸ ਨਵਾਂ ਮੋਦੀ ਸਰਕਾਰ ਨੇ ਡਰਾਫਟ ਕੀਤਾ, ਉਹਦੇ ਵਿੱਚ ਅਦਾਲਤ ਨੂੰ ਇਹ ਪਾਵਰ ਹੈ ਕਿ ਉਹ ਸਿੱਧਾ ਨੋਟਿਸ ਜਾਰੀ ਕਰ ਸਕਦੀ ਹੈ। ਪਹਿਲਾਂ ਜਿਹੜਾ ਸੀ ਆਰ ਪੀ ਸੀ ਸੀ, ਉਹਦੇ ਤਹਿਤ ਜਾਂਚ ਵਗੈਰਾ, ਗਵਾਹੀਆਂ ਵਗੈਰਾ ਜ਼ਰੂਰੀ ਹੁੰਦੀਆਂ ਸੀ। ਖੈਰ, ਇਹ ਵੱਖਰਾ ਇਸ਼ੂ ਹੋਏਗਾ ਕਿ ਬੀ ਐਨ ਐਸ ਦੇ ਨਾਲ ਇਨਸਾਫ ਛੇਤੀ ਮਿਲਦਾ ਹੈ ਜਾਂ ਉਹਦੇ ਵਿੱਚ ਕੋਈ ਬੇਇਨਸਾਫੀ ਹੋਣ ਦਾ ਸਕੋਪ ਹੈ। ਅੱਗੇ ਵਧਦੇ ਹਾਂ ਜੀ। ਸਾਨੂੰ ਸ਼ਵੇਤਾ ਜਿੰਦਲ ਨੇ ਦੱਸਿਆ ਕਿ ਜਦੋਂ ਗੁਰਪ੍ਰੀਤ ਦੇ ਵਿਰੁੱਧ police ਨੇ ਕਾਰਵਾਈ ਨਹੀਂ ਕੀਤੀ ਤਾਂ ਉਹਨੇ ਉੱਨੀ ਤੇ ਵੀਹ ਸਤੰਬਰ ਨੂੰ ਥਾਣੇ ਦੇ ਅੱਗੇ ਧਰਨਾ ਦਿੱਤਾ। ਮੈਂ ਉਹਨਾਂ ਨੂੰ ਪੁੱਛਿਆ ਤੁਹਾਡੇ ਨਾਲ ਬੰਦੇ ਕਿੰਨੇ ਸੀ? ਕਹਿੰਦੇ ਜੀ ਇੱਕ ਜਾਂ ਦੋ ਮੇਰੇ ਜਿਹੜੇ ਆਂਢੀ ਗੁਆਂਢੀ ਸੀ ਉਹੀ ਸੀ, ਪਾਰਟੀ ਵਰਕਰ ਮੇਰੇ ਨਾਲ ਨਹੀਂ ਸੀ।
ਉਸ ਧਰਨੇ ਤੋਂ ਬਾਅਦ ਮੈਡਮ ਨੇ ਕੁਝ ਇੰਟਰਵਿਊਜ਼ ਵੀ ਦਿੱਤੀਆਂ, ਫਿਰ ਇਹ ਅਦਾਲਤੀ ਕਾਰਵਾਈ ਸ਼ੁਰੂ ਹੋ ਗਈ ਤੇ ਹੁਣ ਇਹ ਮਾਮਲਾ ਅਖਬਾਰਾਂ ਰਾਹੀਂ ਮੀਡੀਆ ਦੇ ਵਿੱਚ ਫੈਲ ਗਿਆ, ਭਾਂਬੜ ਬਣ ਗਿਆ। ਹੁਣ ਇਹ ਭਾਂਬੜ ਕਿਉਂ ਬਣਿਆ? ਇਸ ਕਰਕੇ ਬਣਿਆ ਕਿ ਜਦੋਂ ਮੀਡੀਆ ਨੂੰ ਪਤਾ ਲੱਗਿਆ ਕਿ ਅਦਾਲਤ ਨੇ ਨੋਟਿਸ ਜਾਰੀ ਕਰਤਾ, ਤਾਂ ਸਾਡੇ ਪੱਤਰਕਾਰ ਭਰਾਵਾਂ ਨੂੰ ਲੱਗਿਆ ਕਿ ਖਬਰ ਦੇ ਵਿੱਚ ਵਜ਼ਨ ਹੈ ਔਰ ਇਹ ਖਬਰ ਕਰਨੀ ਬਿਲਕੁਲ ਸੇਫ ਹੈ, ਕਿਉਂਕਿ ਨੋਟਿਸ ਅਦਾਲਤ ਵੱਲੋਂ ਜਾਰੀ ਕੀਤਾ ਗਿਆ। ਉਹਨਾਂ ਨੇ ਖੁਦ ਆਪ ਤਾਂ ਕੁਝ ਕਿਹਾ ਨਹੀਂ ਉਹ 'ਚ ਕਿਸੇ ਵੀ ਪੱਤਰਕਾਰ ਨੇ, ਇਸ ਕਰਕੇ ਇਹ ਇੱਕ ਸੇਫ news ਰਿਪੋਰਟ ਸਮਝੀ ਗਈ ਔਰ ਚਲਾਈ ਗਈ। ਪਰ ਹੁਣ ਇਹਦੇ ਅੱਗੇ ਕੀ ਹੁੰਦਾ, ਜਦੋਂ ਡਾਕਟਰ ਬਲਬੀਰ ਨੇ ਆਪਣਾ ਪੱਖ ਆਪਣੇ ਵਕੀਲ ਰਾਹੀਂ ਜੋ ਕਾਨੂੰਨੀ ਪ੍ਰਕਿਰਿਆ ਦਾਅ ਪੇਚ ਹੈਗੇ ਆ ਉਹਨਾਂ ਦੇ ਮੁਤਾਬਕ ਅਦਾਲਤ ਦੇ ਅੱਗੇ ਰੱਖਿਆ, ਤਾਂ ਫਿਰ ਇਸ ਨੋਟਿਸ ਨੂੰ ਕੀ ਅਦਾਲਤ ਸੰਮਨ ਦੇ ਵਿੱਚ ਕਨਵਰਟ ਕਰਦੀ ਹੈ ਜਾਂ ਨਹੀਂ ਕਰਦੀ, ਇਹ ਆਉਣ ਵਾਲੇ ਦਿਨਾਂ 'ਚ ਪਤਾ ਲੱਗੇਗਾ। ਪਰ ਇੱਕ ਗੱਲ ਇਹ ਵੀ ਇੱਥੇ ਕਰਨੀ ਜ਼ਰੂਰੀ ਹੈ ਕਿ ਜਿਹੜੇ ਕਾਨੂੰਨ ਔਰਤਾਂ ਦੇ ਹੱਕਾਂ ਲਈ ਬਣੇ ਹੈ, ਪਹਿਲਾਂ ਵੀ ਬਣਾਏ ਹੈ, ਉਹਨਾਂ ਦੇ ਵਿੱਚ ਦੁਰਵਰਤੋਂ ਵੀ ਕੀਤੀ ਜਾਂਦੀ ਹੈ, ਕਿਉਂਕਿ ਇਸ ਮੇਲ ਡੋਮੀਨੇਟਡ ਸੁਸਾਇਟੀ ਦੇ ਵਿੱਚ, ਯਾਨੀ ਕਿ ਮਰਦ ਪ੍ਰਧਾਨ ਸਮਾਜ ਦੇ ਵਿੱਚ, ਕਾਨੂੰਨ ਦੇ ਵਿੱਚ ਔਰਤਾਂ ਨੂੰ ਸੇਫਗਾਰਡ ਕਰਨ ਵਾਸਤੇ ਕੁਝ ਕਾਨੂੰਨ ਬਣਾਏ ਗਏ ਔਰ ਸਹੀ ਬਣਾਏ ਗਏ। ਜ਼ਿਆਦਤੀਆਂ ਔਰਤਾਂ ਤੇ ਹੁੰਦੀਆਂ, ਘਰਾਂ ਦੇ ਵਿੱਚ ਵੀ ਕੁੱਟਮਾਰ ਹੁੰਦੀ ਹੈ ਤੇ ਉਹਨਾਂ ਨਾਲ ਵਧੀਕੀਆਂ ਬਾਹਰ ਵੀ ਹੁੰਦੀਆਂ, ਪਰ ਇਸ ਕਾਨੂੰਨ ਦਾ ਕਈ ਵਾਰੀ ਦੁਰਵਰਤੋਂ ਹੁੰਦੀ ਹੈ, ਕੀਤੀ ਜਾਂਦੀ ਹੈ, ਕਿਉਂਕਿ ਔਰਤਾਂ ਝੂਠੇ ਇਲਜ਼ਾਮ ਵੀ ਮਰਦਾਂ ਤੇ ਲਾ ਦਿੰਦੀਆਂ। ਜਿਵੇਂ ਦਾਜ ਦਹੇਜ ਵਾਲਾ ਡੌਰੀ ਐਕਟ ਸੀ, ਦਾਜ ਵਾਲਾ ਤੁਸੀਂ ਸ਼ਿਕਾਇਤ ਕਰੋ police ਨੂੰ ਔਰ ਸਾਰਾ ਟੱਬਰ ਚੱਕ ਕੇ ਮੁੰਡੇ ਦਾ, ਯਾਨੀ ਕਿ ਹਸਬੈਂਡ ਦਾ, ਜੇਲ੍ਹ 'ਚ, ਜ਼ਮਾਨਤ ਲੰਮਾ ਸਮਾਂ ਨਹੀਂ ਹੁੰਦੀ ਸੀ। ਉਸ ਕਾਨੂੰਨ ਦੀ ਵੀ ਦੁਰਵਰਤੋਂ ਹੁੰਦੀ ਸੀ। ਇਹ ਸਾਰੀ ਖਬਰ ਨੂੰ ਸਮਝਦੇ ਹੋਏ ਸਾਨੂੰ ਇਹਨਾਂ ਗੱਲਾਂ ਤੇ ਵੀ ਗੌਰ ਫਰਮਾਉਣੀ ਚਾਹੀਦੀ ਹੈ ਕਿ ਇਹ ਕਾਨੂੰਨ ਜਿਹੜੇ ਔਰਤਾਂ ਦੇ ਹੱਕਾਂ ਨੂੰ ਸੇਫਗਾਰਡ ਕਰਵਾਉਣ ਲਈ ਕਰਨ ਲਈ ਬਣਾਏ ਗਏ ਨੇ, ਕਿਤੇ ਉਹਨਾਂ ਦੀ ਦੁਰਵਰਤੋਂ ਤਾਂ ਨਹੀਂ ਹੋ ਰਹੀ। ਇੱਕ ਸਵਾਲ ਹੈ ਜਿਹੜਾ ਹਰ ਦਰਸ਼ਕ ਦੇ ਮਨ ਦੇ ਵਿੱਚ ਆਉਣਾ ਚਾਹੀਦਾ। ਤੇ ਇਹ ਜਿਹੜਾ ਮਾਮਲਾ ਡਾਕਟਰ ਬਲਬੀਰ ਸਿੰਘ ਦੇ ਵਿਰੁੱਧ ਖੜਾ ਹੋਇਆ, ਇਹ ਸਵਾਲ ਉੱਠਦਾ ਕਿ ਕੀ ਇਹ ਇੱਕ ਪਬਲਿਸਿਟੀ ਸਟੰਟ ਤਾਂ ਨਹੀਂ? ਇੱਥੇ ਇਹ ਵੀ ਸਵਾਲ ਉੱਠਦਾ ਹੈ ਕਿ ਕੀ ਸ਼ਵੇਤਾ ਜਿੰਦਲ, ਜੋ ਇੱਕ ਪੋਲੀਟੀਸ਼ੀਅਨ ਖੁਦ ਮੰਨਦੀ ਹੈ, ਉਹਦੇ ਪੋਲੀਟੀਕਲ ਇੰਟਰਸਟ ਜਾਂ ਉਹਦਾ ਅੱਗੇ ਜਿਹੜਾ ਸਿਆਸੀ ਭਵਿੱਖ ਹੈ ਉਸ ਦੇ ਬਾਰੇ ਉਹ ਬਹੁਤ ਜ਼ਿਆਦਾ ਆਕਾਂਕਸ਼ਾਵਾਂ ਤਾਂ ਨਹੀਂ ਰੱਖਦੀ, ਐਸਪੀਰੇਸ਼ਨਸ ਤਾਂ ਨਹੀਂ ਰੱਖਦੀ? ਤੇ ਸ਼ਾਇਦ ਇਸ ਮਾਮਲੇ ਨੂੰ ਧਿਆਨ 'ਚ ਰੱਖਦੇ ਹੋਏ ਵਿਰੋਧੀ ਪਾਰਟੀਆਂ ਨੂੰ ਇੱਕ ਹਥਿਆਰ ਤਾਂ ਨਹੀਂ ਮਿਲ ਜਾਏਗਾ ਕਿ ਆਮ ਆਦਮੀ ਪਾਰਟੀ ਦੇ ਸਿਹਤ ਮੰਤਰੀ ਵਿਰੁੱਧ ਮੋਰਚਾ ਵਿੱਢ ਦਿੱਤਾ ਜਾਏ? ਇਹ ਸਾਰੀਆਂ ਗੱਲਾਂ ਇਸ ਖਬਰ ਦੇ ਨਾਲ ਜੁੜੀਆਂ ਹੋਈਆਂ ਨੇ ਤੇ ਜਦੋਂ ਤੁਸੀਂ ਇਸ ਖਬਰ ਨੂੰ ਸੁਣੋਗੇ, ਇਸ ਤੋਂ ਬਾਅਦ ਇਸ ਤੇ ਵਿਚਾਰ ਕਰੋਗੇ, ਤਾਂ ਇਹਨਾਂ ਨੂੰ ਧਿਆਨ 'ਚ ਰੱਖਿਓ। ਮੈਂ ਹਰਿੰਦਰ ਸਿੰਘ ਤੱਗੜ ਤੁਹਾਡੇ ਤੋਂ ਆਗਿਆ ਚਾਹੁੰਦਾ ਜੀ। ਸਤਿ ਸ਼੍ਰੀ ਅਕਾਲ, ਨਮਸਕਾਰ, ਖੁਦਾ ਹਾਫਿਜ਼।